ਕੌਮੀ ਇਨਸਾਫ ਮੋਰਚੇ ਵੱਲੋਂ ਅੱਜ ਜਿੱਦਾਂ ਕਿਹਾ ਗਿਆ ਸੀਗਾ ਕਿ ਪੰਜਾਬ ਦੇ ਤੇਰਾਂ ਜਿਹੜੇ ਟੋ- ਟੋਲ ਨੇ, ਉਹਨਾਂ ਦੇ ਉੱਪਰ ਧਰਨੇ ਦਿੱਤੇ ਜਾਏਗਾ, ਟੋਲ ਫ੍ਰੀ ਕੀਤਾ ਜਾਏਗਾ। ਉਹਨੂੰ ਲੈ ਕੇ ਅੱਜ Phillaur ਦੇ ਟੋਲ ਪਲਾਜ਼ਾ, ਲਾਡੋਵਾਲ ਟੋਲ ਪਲਾਜ਼ਾ ਤੇ ਵੀ ਧਰਨਾ ਦਿੱਤਾ ਜਾ ਰਿਹਾ।
ਮਾੜਾ ਸਾਈਡ ਤੇ ਹੋ ਜੇ, ਆਵਾਜ਼ ਬਹੁਤ।
ਔਰ ਸਾਡੇ ਨਾਲ ਸਰਦਾਰ ਜੀ ਸਾਰੀ ਅੱਜ ਟੋ- ਟੋਲ ਦੇ ਤੌਰ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਰਹੇ?
ਸਭ ਤੋਂ ਪਹਿਲਾਂ ਮੈਂ ਤੁਹਾਡੇ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਚੈਨਲ ਦਾ ਧੰਨਵਾਦ ਕਰਦਾ ਜਿਹੜੇ ਤੁਸੀਂ ਸਾਡੀ ਆਵਾਜ਼ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਆ। ਧਰਨਾ ਨੀਗਾ, ਅਸੀਂ ਅੱਜ ਉਹ ਇੱਕ ਰੋਸ ਵਜੋਂ ਇੱਕ ਮੈਸੇਜ ਦੇਣਾ ਚਾਹੁੰਦੇ ਆ, ਜਿਹੜੇ ਸਿੰਘਾਂ ਨੇ ਜੇਲ੍ਹਾਂ ਦੇ ਵਿੱਚ ਬੈਠ ਕੇ ਆਪਣੀ ਸਾਰੀ ਸਾਰੀ ਉਮਰ ਬਤੀਤ ਕਰਾ ਕੇ ਆਪਣੀਆਂ ਸਜ਼ਾ ਪੂਰੀਆਂ ਕਰ ਲਈਆਂ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਇਸ ਮੁਲਕ ਦੇ ਵਿੱਚ ਦੋ ਕਾਨੂੰਨ ਨੇ, ਦੋ ਕੇਸਾਂ ਦੇ ਵਿੱਚ ਵੀਹ ਵੀਹ ਸਾਲ ਦੀ ਕੈਦ ਹੋ ਚੁੱਕੀ ਆ ਬਲਾਤਕਾਰੀ ਸਾਧ ਨੂੰ, ਉਹਨੂੰ ਬਾਰ-ਬਾਰ ਪਰੋਲ ਮਿਲੀ ਜਾ ਰਹੀ ਆ ਤੇ ਸਾਡੇ ਸਿੰਘ ਜੇਲ੍ਹਾਂ ਦੇ ਵਿੱਚ ਮਰ ਰਹੇ ਨੇ, ਨਾ ਉਹਨਾਂ ਨੂੰ ਪਰੋਲਾਂ ਮਿਲਦੀਆਂ, ਨਾ ਉਹਨਾਂ ਦੀ ਰਿਹਾਈ ਹੁੰਦੀ ਆ। ਅੱਜ ਉਹਦੇ ਸਬੰਧ ਵਿੱਚ ਕੌਮੀ ਇਨਸਾਫ ਮੋਰਚੇ ਵੱਲੋਂ ਦੋ ਘੰਟੇ ਟੋਲ ਪਲਾਜ਼ੇ ਫ੍ਰੀ ਕਰਨ ਲਈ ਕਿਹਾ ਸੀਗਾ, ਉਹਦੇ ਸੰਬੰਧ ਵਿੱਚ ਅਸੀਂ ਆਏ ਆ। ਦੋ ਘੰਟੇ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਨੇ।
ਟੋਲ ਪਲਾਜ਼ੇ ਦੋ ਘੰਟੇ ਲਈ ਫ੍ਰੀ ਕਹਤੇ ਕੀਤੇ ਗਏ ਨੇ, ਕਹਿਣਾ ਇਹਨਾਂ ਦਾ। ਔਰ ਜਿਹੜੇ ਸਿੰਘ ਨੇ, ਜਿਹੜੇ ਕੈਦੀ ਸਿੰਘ ਜਿਨ੍ਹਾਂ ਨੂੰ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਆ ਔਰ ਉਹਨਾਂ ਨੂੰ ਪਰੋਲ ਤੱਕ ਨਹੀਂ ਮਿਲ ਰਹੀ, ਉਹਨਾਂ ਨੂੰ ਲੈ ਕੇ ਇਨਸਾਫ। ਸਾਡੇ ਨਾਲ ਬ- ਮੋਤੀਪੁਰ ਸਾਹਿਬ, ਮੋਤੀਪੁਰ ਸਾਹਿਬ, ਲਗਭਗ ਕਈ ਸਾਲਾਂ ਤੋਂ ਇਹ ਜਿਹੜੇ ਇਹਨਾਂ ਦੀ ਰਿਹਾਈ ਦੀ ਮੰਗ ਚੱਲੀ ਆ ਰਹੀ ਆ, ਪਰ ਸਰਕਾਰਾਂ ਆਪਣੇ ਹਿਸਾਬ ਨਾਲ ਕੰਮ ਕਰ ਰਹੀਆਂ ਨੇ।
ਬੜਾ ਵੱਡਾ ਧੱਕਾ ਜੀ ਸਿੱਖ, ਮੈਂ ਕਹੂੰਗਾ ਵੀ ਜਿਹੜਾ ਪੰਜਾਬ ਵਿੱਚ ਵੀ ਸਿੱਖਾਂ ਨਾਲ ਧੱਕਾ ਹੋ ਰਿਹਾ ਘੱਟ ਗਿਣਤੀ ਨਾਲ। ਜਿਹੜੇ ਅਠਾਈ ਅਠਾਈ ਸਾਲ, ਤੀਹ ਤੀਹ ਸਾਲ ਹੋ ਗਏ ਜਿਹਨਾਂ ਨੇ ਸਿੰਘਾਂ ਨੇ ਸਜ਼ਾਵਾਂ ਭੁਗਤ ਲਈਆਂ, ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਦੂਜੇ ਪਾਸੇ ਸਿਰਸੇ ਵਾਲਾ ਪਰੋਲ ਉਹ ਸਾਧ ਆ, ਉਹਨੂੰ ਪੰਜਵੀਂ ਵਾਰੀ ਪਰੋਲ ਮਿਲ ਰਹੀ ਆ। ਤੁਹਾਡੇ ਸਾਹਮਣੇ ਹੀ ਹੈ, ਪੰਜਾਬ ਸਰਕਾਰ, ਸੈਂਟਰ ਸਰਕਾਰਾਂ ਕਰ ਕੀ ਰਹੀਆਂ? ਸਾਨੂੰ ਉਮੀਦ ਸੀ ਪੰਜਾਬੀਆਂ ਨੂੰ, ਭਗਵੰਤ ਮਾਨ ਸਰਕਾਰ ਬਣਾਈ ਆ, ਬਾਨਵੇਂ ਐਮ ਐਲ ਏ ਜਿਤਾ ਤੇ, ਪਰ ਉਹ ਵੀ ਸਾਰੇ ਗੂੰਗੇ ਬੋਲੇ ਹੋਏ ਆ, ਗੱਲ ਸੁਣ ਨਹੀਂ ਰਿਹਾ। ਡੇਢ ਸਾਲ ਹੋ ਗਿਆ ਇਨਸਾਫ ਮੋਰਚਾ ਲੱਗਾ, ਉੱਤੇ ਕੋਈ ਸੁਣਵਾਈ ਨਹੀਂ ਹੋ ਰਹੀ। ਅਪੀਲ ਆ, ਬੇਨਤੀ ਆ ਸੈਂਟਰ ਸਰਕਾਰ, ਪੰਜਾਬ ਸਰਕਾਰ ਆ ਵੀ ਜਿਹੜਾ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ ਉਹਨਾਂ ਨੂੰ ਛੱਡਿਆ ਜਾਵੇ।
ਜਿਨ੍ਹਾਂ ਦੀਆਂ ਸਜ਼ਾਵਾਂ ਮੁੱਕ ਗਈਆਂ, ਇਹਨਾਂ ਦੀ ਮੰਗ ਹੈ ਕਿ ਉਹਨਾਂ ਨੂੰ ਛੱਡਿਆ ਜਾਵੇ, ਜਿਹਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ Phillaur toll plaza Phillaur toll plaza ਤੇ ਅੱਜ ਦੋ ਘੰਟੇ ਲਈ ਟੋਲ ਜਿਹੜਾ ਫ੍ਰੀ ਕੀਤਾ ਗਿਆ ਹੈ। Dainik Savera ਲਈ ਨਰੇਸ਼ ਸ਼ਰਮਾ, Phillaur. ਕੌਮੀ ਇਨਸਾਫ ਮੋਰਚੇ ਵੱਲੋਂ ਅੱਜ ਜਿੱਦਾਂ ਕਿਹਾ ਗਿਆ ਸੀਗਾ ਕਿ ਪੰਜਾਬ ਦੇ ਤੇਰਾਂ ਜਿਹੜੇ ਟੋਲ ਨੇ ਉਹਨਾਂ ਦੇ ਉੱਪਰ ਧਰਨੇ ਦਿੱਤੇ ਜਾਏਗਾ, ਟੋਲ ਫ੍ਰੀ ਕੀਤਾ ਜਾਏਗਾ, ਉਹਨੂੰ ਲੈ ਕੇ ਅੱਜ Phillaur ਦੇ ਟੋਲ ਪਲਾਜ਼ਾ, ਲਾਡੋਵਾਲ ਟੋਲ ਪਲਾਜ਼ਾ ਤੇ ਵੀ ਧਰਨਾ ਦਿੱਤਾ ਜਾ ਰਿਹਾ ਹੈ।
ਮਾੜਾ ਸਾਈਡ ਤੇ ਹੋ ਜੇ, ਆਵਾਜ਼ ਬਹੁਤ।
ਔਰ ਸਾਡੇ ਨਾਲ ਸਰਦਾਰ ਜੀ ਸਾਰੀ ਅੱਜ ਟੋਲ ਦੇ ਤੌਰ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਰਹੇ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜੇ ਤੁਸੀਂ ਸਾਡੀ ਆਵਾਜ਼ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਆ। ਧਰਨਾ ਨੀਗਾ, ਅਸੀਂ ਅੱਜ ਇੱਕ ਰੋਸ ਵਜੋਂ ਇੱਕ ਮੈਸੇਜ ਦੇਣਾ ਚਾਹੁੰਦੇ ਆ, ਜਿਹੜੇ ਸਿੰਘਾਂ ਨੇ ਜੇਲ੍ਹਾਂ ਦੇ ਵਿੱਚ ਬੈਠ ਕੇ ਆਪਣੀ ਸਾਰੀ ਸਾਰੀ ਉਮਰ ਬਤੀਤ ਕਰਾ ਕੇ ਆਪਣੀਆਂ ਸਜ਼ਾ ਪੂਰੀਆਂ ਕਰ ਲਈਆਂ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਇਸ ਮੁਲਕ ਦੇ ਵਿੱਚ ਦੋ ਕਾਨੂੰਨ ਨੇ, ਦੋ ਕੇਸਾਂ ਦੇ ਵਿੱਚ ਵੀਹ ਵੀਹ ਸਾਲ ਦੀ ਕੈਦ ਹੋ ਚੁੱਕੀ ਆ ਬਲਾਤਕਾਰੀ ਸਾਧ ਨੂੰ, ਉਹਨੂੰ ਬਾਰ-ਬਾਰ ਪਰੋਲ ਮਿਲੀ ਜਾ ਰਹੀ ਆ ਤੇ ਸਾਡੇ ਸਿੰਘ ਜੇਲ੍ਹਾਂ ਦੇ ਵਿੱਚ ਮਰ ਰਹੇ ਨੇ, ਨਾ ਉਹਨਾਂ ਨੂੰ ਪਰੋਲਾਂ ਮਿਲਦੀਆਂ, ਨਾ ਉਹਨਾਂ ਦੀ ਰਿਹਾਈ ਹੁੰਦੀ ਆ। ਅੱਜ ਉਹਦੇ ਸਬੰਧ ਵਿੱਚ ਕੌਮੀ ਇਨਸਾਫ ਮੋਰਚੇ ਵੱਲੋਂ ਦੋ ਘੰਟੇ ਟੋਲ ਪਲਾਜ਼ੇ ਫ੍ਰੀ ਕਰਨ ਲਈ ਕਿਹਾ ਸੀਗਾ, ਉਹਦੇ ਸੰਬੰਧ ਵਿੱਚ ਅਸੀਂ ਆਏ ਆ, ਦੋ ਘੰਟੇ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਨੇ।
ਟੋਲ ਪਲਾਜ਼ੇ ਦੋ ਘੰਟੇ ਲਈ ਫ੍ਰੀ ਕਹਤੇ ਕੀਤੇ ਗਏ ਨੇ, ਕਹਿਣਾ ਇਹਨਾਂ ਦਾ। ਔਰ ਜਿਹੜੇ ਸਿੰਘ ਨੇ, ਜਿਹੜੇ ਕੈਦੀ ਸਿੰਘ ਜਿਨ੍ਹਾਂ ਨੂੰ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਆ ਔਰ ਉਹਨਾਂ ਨੂੰ ਪਰੋਲ ਤੱਕ ਨਹੀਂ ਮਿਲ ਰਹੀ, ਉਹਨਾਂ ਨੂੰ ਲੈ ਕੇ ਇਨਸਾਫ। ਸਾਡੇ ਨਾਲ ਮੋਤੀਪੁਰ ਸਾਹਿਬ, ਮੋਤੀਪੁਰ ਸਾਹਿਬ, ਲਗਭਗ ਕਈ ਸਾਲਾਂ ਤੋਂ ਜਿਹੜੇ ਇਹਨਾਂ ਦੀ ਰਿਹਾਈ ਦੀ ਮੰਗ ਚੱਲੀ ਆ ਰਹੀ ਆ, ਪਰ ਸਰਕਾਰਾਂ ਆਪਣੇ ਹਿਸਾਬ ਨਾਲ ਕੰਮ ਕਰ ਰਹੀਆਂ ਨੇ।
ਬੜਾ ਵੱਡਾ ਧੱਕਾ ਜੀ ਸਿੱਖ, ਮੈਂ ਕਹੂੰਗਾ ਵੀ ਜਿਹੜਾ ਪੰਜਾਬ ਵਿੱਚ ਵੀ ਸਿੱਖਾਂ ਨਾਲ ਧੱਕਾ ਹੋ ਰਿਹਾ ਘੱਟ ਗਿਣਤੀ ਨਾਲ। ਜਿਹੜੇ ਅਠਾਈ ਅਠਾਈ ਸਾਲ, ਤੀਹ ਤੀਹ ਸਾਲ ਹੋ ਗਏ ਜਿਹੜੇ ਸਿੰਘਾਂ ਨੇ ਸਜ਼ਾਵਾਂ ਭੁਗਤ ਲਈਆਂ, ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਦੂਜੇ ਪਾਸੇ ਸਿਰਸੇ ਵਾਲਾ ਪਰੋਲ ਉਹ ਸਾਧ ਆ, ਉਹਨੂੰ ਪੰਜਵੀਂ ਵਾਰੀ ਪਰੋਲ ਮਿਲ ਰਹੀ ਆ। ਤੁਹਾਡੇ ਸਾਹਮਣੇ ਹੀ ਹੈ, ਪੰਜਾਬ ਸਰਕਾਰ, ਸੈਂਟਰ ਸਰਕਾਰਾਂ ਕਰ ਕੀ ਰਹੀਆਂ? ਸਾਨੂੰ ਉਮੀਦ ਸੀ ਪੰਜਾਬੀਆਂ ਨੂੰ, ਭਗਵੰਤ ਮਾਨ ਸਰਕਾਰ ਬਣਾਈ ਆ, ਬਾਨਵੇਂ ਐਮ ਐਲ ਏ ਜਿਤਾ ਤੇ, ਪਰ ਉਹ ਵੀ ਸਾਰੇ ਗੂੰਗੇ ਬੋਲੇ ਹੋਏ ਆ, ਗੱਲ ਸੁਣ ਨਹੀਂ ਰਿਹਾ। ਡੇਢ ਸਾਲ ਹੋ ਗਿਆ ਇਨਸਾਫ ਮੋਰਚਾ ਲੱਗਾ, ਉੱਤੇ ਕੋਈ ਸੁਣਵਾਈ ਨਹੀਂ ਹੋ ਰਹੀ। ਅਪੀਲ ਆ, ਬੇਨਤੀ ਆ ਸੈਂਟਰ ਸਰਕਾਰ, ਪੰਜਾਬ ਸਰਕਾਰ ਵੀ ਜਿਹੜਾ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ ਉਹਨਾਂ ਨੂੰ ਛੱਡਿਆ ਜਾਵੇ।
ਜਿਨ੍ਹਾਂ ਦੀਆਂ ਸਜ਼ਾਵਾਂ ਮੁੱਕ ਗਈਆਂ, ਇਹਨਾਂ ਦੀ ਮੰਗ ਹੈ ਕਿ ਉਹਨਾਂ ਨੂੰ ਛੱਡਿਆ ਜਾਵੇ, ਜਿਹਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ Phillaur toll plaza Phillaur toll plaza ਤੇ ਅੱਜ ਦੋ ਘੰਟੇ ਲਈ ਟੋਲ ਜਿਹੜਾ ਫ੍ਰੀ ਕੀਤਾ ਗਿਆ ਹੈ। Dainik Savera ਲਈ ਨਰੇਸ਼ ਸ਼ਰਮਾ, Phillaur.